ਇੱਥੋਂ ਰੋਕਣਾ ਹੈ, ਜੇ ਤੈਨੇ ਅੱਗੇ ਪਿੱਛੇ ਕੁਝ ਵੀ ਕਰਨਾ ਹੈ।
ਚੱਲ ਤਾਂ ਰਿਹਾ।
ਲੋਕ ਕਿਵੇਂ ਲਾਤੇ ਆ? ਤੇਰੇ ਤੋਂ ਤਾਂ ਚੱਲਦਾ ਹੀ ਨਹੀਂ ਕੋਹਲੀ ਯਾਰ ਫੋਨ।
ਔਨ ਹੈ ਨਾ? ਔਨ ਹੈ ਨਾ?
ਹਾਂ, ਹਾਂ। ਉਹਦੇ ਨਾਲ ਹੱਥ ਲਾ ਦੇ।
ਲੰਬਾ ਜਿਹਾ ਬਣਾ ਲਿਆ ਨਾ ਸ਼ੋਟ।
ਬਸ ਰੋਕ ਦੇ ਫਿਰ, ਇੱਕੋ ਜਗ੍ਹਾ ਫੋਟੋ ਚੰਗੀ ਨਹੀਂ ਲੱਗਦੀ। ਹਾਂ, ਉਧਰ ਨੀਚੇ ਨੂੰ ਆ, ਨੀਚੇ ਨੂੰ ਕਰ ਉਸਤਾਦ, ਹਾਂ।
ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਮਨ ਮੋਹਨੀ ਹੋਏ। ਮਾਲਕ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਨਾਨਕ ਅਬ ਕੋਟ ਹਰ, ਗਜ ਜਿਉ
ਚੱਲਦਾ ਨਹੀਂ ਨਾ ਇਹ।
ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਇ।
ਨਾਨਕ ਸਭ ਕਿਛ ਤੁਮਰੈ ਹਾਥ।
ਕਹੂ ਨਾ ਨਿਭਿਓ ਸਾਥ।
ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਨਾਨਕ ਇਹ ਜਗਤ ਮੈਂ
ਕਿਨਤ ਮਿਲੋ
ਗੁਰਮੰਤ।
ਰਾਮ ਨਾਮ ਔਰ ਮੈਂ ਕਹੋ, ਜਾ ਕੈ ਸਮ ਨਹੀਂ ਕੋਇ।
ਸਿਮਰਤ ਸੰਕਟ ਮਿਟੈ।
ਚਾਬੀ ਦੇ ਉੱਪਰ ਵਾਲੀ।